7 ਦਿਨਾਂ ਵਾਸਤੇ ਭੁੱਲ ਕੇ ਵੀ ਇਸ ਏਰੀਆ ਦੇ ਵਿੱਚ ਨਾ ਆਇਓ, ਇਸ ਸੜਕ ਦੇ ਵਿੱਚ, ਕਿਉਂਕਿ ਸ਼ਾਰਟਕਟ ਜਾਣ ਵਾਲੇ ਲੋਕਾਂ ਨੂੰ ਕਾਫੀ ਭਾਰੀ ਜਿਹੜਾ ਨੁਕਸਾਨ ਉਹ ਸਹਿਣਾ ਪੈ ਸਕਦਾ ਹੈ। ਤਾਂ ਹੁਣ ਕਿੱਦਾਂ ਸ਼ਾਰਟਕਟ ਕਰ ਰਹੇ?
ਬਸ ਹੁਣ ਮੈਂ ਤਾਂ ਜਲਦੀ 'ਚ ਸੀਗਾ, ਉਹ ਮੇਰਾ ਟਾਈਮ ਵੇਸਟ ਹੋ ਗਿਆ।
ਬਹੁਤ ਔਖਾ ਹੈ ਜੀ ਇੱਥੇ, ਰੇਲਵੇ ਲਾਈਨ ਨੇ ਬਹੁਤ ਜ਼ਿਆਦਾ ਮਾੜਾ ਕੀਤਾ ਹੋਇਆ ਜੀ।
ਤਾਂ ਹੀਰੋ ਬੇਕਰੀ ਚੌਕ ਦੇ ਕੋਲ ਨੋਟਿਸ ਜਿਹੜੇ ਆ ਬਕਾਇਦਾ ਲਾਏ ਗਏ ਨੇ, ਤਾਂ ਉਸ ਤੋਂ ਬਾਅਦ ਫਿਰ ਵੀ ਜਿਹੜੇ ਲੋਕ ਨੇ ਉਹ ਅੱਗੇ ਆਉਂਦੇ ਨੇ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਤੋਂ ਇਹਨਾਂ ਨੂੰ ਜਿਹੜਾ ਮੁੜ ਕੇ ਵਾਪਸ ਜਾਣਾ ਪੈ ਰਿਹਾ।
ਤੇ ਬਾਈਕ ਖੜਾ ਕੇ ਜਾਣੀ ਪੈਂਦੀ, ਕੱਲ ਨੂੰ ਬਾਈਕ ਦਾ ਵੀ ਰਿਸਕ ਹੈ। ਜੇ ਬਾਈਕ ਕੋਈ ਚੱਕ ਕੇ ਲੈ ਜਾਏਗਾ ਜੀ, ਕੌਣ ਜ਼ਿੰਮੇਵਾਰ ਹੋਏਗਾ? ਇਹ ਚੀਜ਼ ਸਰਕਾਰ ਨੂੰ ਦੇਖਣੀ ਚਾਹੀਦੀ ਮਾੜੀ ਮੋਟੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ Ludhiana ਦੇ ਬਿਲਕੁਲ ਦੱਸ ਦਈਏ ਇਸ ਚੌਕ ਦੇ ਵਿੱਚ, ਹੀਰੋ ਬੇਕਰੀ ਚੌਕ ਜਿਹਨੂੰ ਦੱਸਿਆ ਜਾਂਦਾ ਹੈ, ਉਹ ਚੌਕ ਤੇ ਪਹੁੰਚੇ। ਹੀਰੋ ਬੇਕਰੀ ਚੌਕ ਜਿਸ ਜਗ੍ਹਾ ਦੇ ਉੱਤੇ ਜਿਹੜੀ ਅੱਜ ਵੱਡੀ ਖਬਰ ਤੁਹਾਨੂੰ ਦੱਸਣ ਲੱਗੇ ਹਾਂ, Ludhiana ਸ਼ਹਿਰ ਵਾਸੀਆਂ ਲਈ ਵੱਡੀ ਖਬਰ ਹੈ। ਹੀਰੋ ਬੇਕਰੀ ਚੌਕ ਦੇ ਵਿੱਚ ਇਸ ਟਾਈਮ ਖੜੇ ਹਾਂ, ਜਿੱਥੇ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਸਰਾਭਾ ਨਗਰ ਤੋਂ ਆਉਣ ਵਾਲੇ ਲੋਕਾਂ ਲਈ ਵੱਡੀ ਖਬਰ ਹੈ। ਤਾਂ ਦੂਜੇ ਪਾਸੇ ਮਾਡਲ ਟਾਊਨ ਦੀ ਗੱਲ ਕਰੀਏ ਤਾਂ ਮਾਡਲ ਟਾਊਨ ਇਸਮੀਤ ਨਗਰ ਚੌਕ ਤੋਂ ਆਉਣ ਵਾਲੇ ਸਰਾਭਾ ਨਗਰ ਵਾਲੇ ਲੋਕਾਂ ਲਈ ਜਿਹੜੀ ਹੈ ਵੱਡੀ ਖਬਰ ਹੈ, ਕਿਉਂਕਿ ਜਿਹੜਾ ਦੱਸ ਦਈਏ ਕਿ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ। ਗੇਟ ਨੰਬਰ S2 ਜਿਹੜਾ ਹੈ ਉਹ ਫਾਟਕ ਜਿਹੜਾ ਹੈ, ਰੇਲਵੇ ਫਾਟਕ ਹੈ, ਉਹ ਬਿਲਕੁਲ ਪਿੱਛੇ ਬੰਦ ਕਰ ਦਿੱਤਾ ਗਿਆ ਹੈ। ਅੱਜ ਦੀ ਡੇਟ ਦੇ ਵਿੱਚ ਉਹ ਫਾਟਕ ਨੂੰ ਜਿਹੜਾ ਹੈ ਅੱਜ ਪੂਰੀ ਤਰ੍ਹਾਂ ਜਿਹੜਾ ਬੰਦ ਕਰ ਦਿੱਤਾ ਗਿਆ, ਕਿਉਂਕਿ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਉਹ ਵੀ ਗੱਲ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਫਾਟਕ ਜਿਹੜਾ ਹੈ ਕਿਉਂ ਬੰਦ ਕੀਤਾ ਗਿਆ, ਕਾਰਨ ਕੀ ਹੈਗਾ। ਕਿਉਂਕਿ ਫਿਲਹਾਲ ਇਸ ਟਾਈਮ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਹੀਰੋ ਬੇਕਰੀ ਚੌਕ ਦੀਆਂ, ਜਿੱਥੇ ਦੇਖ ਸਕਦੇ ਹੋ ਕਾਫੀ ਲੰਬੀਆਂ ਕਤਾਰਾਂ। ਇੱਕ ਪਾਸੇ ਸਰਾਭਾ ਨਗਰ ਚੌਕ ਦੇ ਵਿੱਚ ਦੀ ਗੱਲ ਕਰਦੀ ਹੈ ਤਾਂ ਸਰਾਭਾ ਨਗਰ ਵੱਲੋਂ ਲੰਬੀਆਂ ਕਤਾਰਾਂ ਗੱਡੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਸੋ ਉਸ ਰੋਡ ਤੋਂ ਜਿਹੜੇ ਕਾਫੀ ਲੋਕਾਂ ਨੂੰ ਲੰਘਣਾ ਹੁੰਦਾ ਹੈ, ਮਾਡਲ ਟਾਊਨ ਵੱਲ ਨੂੰ ਜਾਣਾ ਹੁੰਦਾ ਹੈ, ਤਾਂ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਵੱਲ ਨੂੰ ਜਾਣਾ ਹੁੰਦਾ ਹੈ, ਸਮੀਤ ਨਗਰ ਚੌਕ ਨੂੰ ਜਾਣਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਵੱਲੋਂ ਉਹਨਾਂ ਨੂੰ ਕਾਫੀ ਭਾਰੀ ਨੁਕਸਾਨ ਜਿਹੜਾ ਹੈ ਉਹ ਸਹਿਣਾ ਪੈ ਰਿਹਾ ਹੈ, ਕਿਉਂਕਿ ਇਹ ਰੋਡ ਜਿਹੜਾ ਹੈ ਦੇਖ ਸਕਦੇ ਹੋ ਫਾਟਕ ਜਿਹੜਾ ਹੈ ਬਿਲਕੁਲ ਬੰਦ ਕੀਤਾ ਗਿਆ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਉਹਨਾਂ ਵੱਲੋਂ ਬਖੂਬੀ ਜਿਹੜਾ ਹੈ ਨੋਟਿਸ ਵੀ ਇੱਥੇ ਦੇਖ ਸਕਦੇ ਹੋ ਤਸਵੀਰਾਂ ਕਿ ਉਹਨਾਂ ਵੱਲੋਂ ਨੋਟਿਸ ਵੀ ਜਿਹੜਾ ਇੱਥੇ ਲਾ ਦਿੱਤਾ ਗਿਆ। ਤਾਂ ਦੂਜੇ ਪਾਸੇ ਬੈਰੀਕੇਡ ਦੇ ਉੱਤੇ ਜਿਹੜਾ ਨੋਟਿਸ ਲੱਗਿਆ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ। ਗੇਟ ਨੰਬਰ S2 ਤਾਂ ਦਿਨਾਂਕ ਜਿਹੜਾ 1/2/2025 ਨੂੰ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਬੰਦ ਕੀਤਾ ਗਿਆ, ਜਿਹੜਾ 7/2/2025 ਨੂੰ ਜਿਹੜਾ ਇਹ ਖੋਲਿਆ ਜਾਊਗਾ। ਹਾਲਾਂਕਿ 7 ਦਿਨਾਂ ਵਾਸਤੇ ਫਾਟਕ ਜਿਹੜਾ ਹੈ ਪੂਰੀ ਤਰ੍ਹਾਂ ਜਿਹੜਾ ਬੰਦ ਕਰ ਦਿੱਤਾ ਗਿਆ, ਪਰ ਲੋਕ ਦੇਖ ਸਕਦੇ ਹੋ ਪੂਰਾ ਇਸ ਰੋਡ ਤੋਂ ਹਾਲਾਂਕਿ ਬੈਰੀਕੇਡ ਲਗਾਉਣ ਤੋਂ ਬਾਅਦ ਵੀ ਲੋਕ ਜਿਹੜਾ ਹੈ ਅੱਗੇ ਜਾ ਰਹੇ ਨੇ। ਤਾਂ ਅੱਗੇ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਜਿਸ ਜਗ੍ਹਾ ਦੇ ਉੱਤੇ ਫਾਟਕ ਜਿਹੜੇ ਉੱਤੇ ਜਿਹੜਾ ਕੰਮ ਚੱਲ ਰਿਹਾ ਹੈ ਰੇਲਵੇ ਲਾਈਨ ਦਾ, ਸੋ ਉੱਥੇ ਵੀ ਜਾ ਕੇ ਤੁਹਾਨੂੰ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਪਰ ਅੱਗੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਨੂੰ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਿਹਾ ਕਿ ਇੱਕ ਪਾਸੇ ਨੋਟਿਸ ਵੀ ਜਿਹੜਾ ਲਗਾਇਆ ਹੋਇਆ ਤਾਂ ਦੂਜੇ ਪਾਸੇ ਲੋਕ ਜਿਹੜਾ ਅੱਗੇ ਵੀ ਜਾ ਰਹੇ ਨੇ। ਹਾਲਾਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਆ ਉਹ ਦਿਖ ਨਹੀਂ ਰਹੀ ਜਾਂ ਕੀ ਹੈਗਾ ਵਾ, ਉਹਨਾਂ ਨਾਲ ਗੱਲਬਾਤ ਵੀ ਕਰ ਲਾਂਗੇ, ਕਿਉਂਕਿ ਗੱਡੀਆਂ ਜਿਹੜੀਆਂ ਮੋੜੀਆਂ ਜਾ ਰਹੀਆਂ ਨੇ, ਸੋ ਗੱਲਬਾਤ ਕਰ ਲੈਂਦੇ ਆ। ਹਾਲਾਂਕਿ ਦੇਖ ਸਕਦੇ ਹੋ ਕਿ ਗੱਡੀਆਂ ਦੇ ਵਿੱਚ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਨੋਟਿਸ ਹੈ ਉਹ ਲਗਾਇਆ ਗਿਆ ਸੀਗਾ, ਪਰ ਉਹ ਨੋਟਿਸ ਦੇਖ ਸਕਦੇ ਹੋ ਕਿ ਉਹ ਪੜ੍ਹ ਨਹੀਂ ਰਹੇ ਜਾਂ ਉਹਨਾਂ ਨੂੰ ਨਹੀਂ ਦਿਖ ਰਿਹਾ ਜਾਂ ਜਲਦੀ ਦੇ ਵਿੱਚ ਨੇ, ਕੀ ਕਾਰਨ ਹੋ ਸਕਦਾ ਹੈ? ਪਰ ਦੇਖ ਸਕਦੇ ਹੋ ਕਿ ਫਾਟਕ ਜਿਹੜਾ ਪੂਰੀ ਤਰ੍ਹਾਂ ਬੰਦ ਹੈ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਮੌਕੇ ਦੀਆਂ, ਜਿੱਥੇ ਗੱਡੀਆਂ ਪੂਰੀ ਸਰਾਭਾ ਨਗਰ ਵੱਲੋਂ ਜਿਹੜਾ ਫੁੱਲ ਸਪੀਡ ਦੇ ਵਿੱਚ ਅੱਗੇ ਨੂੰ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਅੱਗੋਂ ਗੱਡੀਆਂ ਦੇਖ ਸਕਦੇ ਹੋ ਕਿਸ ਤਰੀਕੇ ਮੁੜ ਰਹੀਆਂ ਨੇ। ਹਾਲਾਂਕਿ ਫਿਰ ਵੀ ਜਦੋਂ ਗੱਡੀਆਂ ਜਿਹੜੀਆਂ ਫਾਟਕ ਦੇ ਕੋਲੋਂ ਵਾਪਸ ਨੂੰ ਮੁੜਦੀਆਂ ਨੇ, ਤਾਂ ਵੀ ਉਹ ਜਿਹੜੇ ਲੋਕ ਇੱਧਰੋਂ ਜਾਂਦੇ ਨੇ ਉਹਨਾਂ ਨੂੰ ਤਾਂ ਵੀ ਖਿਆਲ ਨਹੀਂ ਆਉਂਦਾ ਕਿ ਹਾਲਾਂਕਿ ਇਹ ਗੱਡੀਆਂ ਜਿਹੜੀਆਂ ਕਿਉਂ ਮੁੜੀਆਂ ਜਾ ਰਹੀਆਂ ਨੇ। ਹਾਲਾਂਕਿ ਸਭ ਤੋਂ ਪਹਿਲਾਂ ਬੇਕਰੀ ਚੌਕ ਜਿਹੜਾ ਦੱਸ ਦਈਏ ਕਿ ਹੀਰੋ ਬੇਕਰੀ ਚੌਕ ਦੇ ਵਿੱਚ ਜਿਹੜੀਆਂ ਚੌਕ ਦੇ ਉੱਤੇ, ਹਾਂ, ਕੀ ਕਿੱਥੇ ਗਏ ਸੀਗੇ ਹੁਣ?
और भैया, चौहद्दी जाना था, जो है बंद किया हुआ रास्ता आगे बंद।
वो आगे नोटिस लगाया है, वो दिख नहीं रहा?
नहीं, हमने देखा नहीं।
ਨਹੀਂ ਦੇਖਾ। ਅੱਛਾ, ਬਿਲਕੁਲ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕ ਜਿਹੜੇ ਮੌਕੇ ਤੇ ਹੈਗੇ ਨੇ, ਉਹਨਾਂ ਨਾਲ ਗੱਲ ਕੀਤੀ ਹੈ ਤਾਂ ਉਹਨਾਂ ਵੱਲੋਂ ਜਿਹੜੀ ਹੈ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਜਿਹੜਾ ਨੋਟਿਸ ਹੈ ਉਹ ਲੱਗਿਆ ਤਾਂ ਸੀਗਾ, ਪਰ ਅਸੀਂ ਜਿਹੜਾ ਧਿਆਨ ਨਹੀਂ ਦਿੱਤਾ ਹੈ। ਇੱਕ ਵਾਰੀ ਤੁਹਾਨੂੰ ਦੁਬਾਰਾ ਤੋਂ ਤਸਵੀਰਾਂ ਜਿਹੜੀਆਂ ਉੱਧਰ ਦੀਆਂ ਵੀ ਦਿਖਾਵਾਂਗੇ, ਗੱਡੀਆਂ ਕਿਸ ਤਰੀਕੇ ਸਰਾਭਾ ਨਗਰ ਵੱਲੋਂ ਜਿਹੜੀਆਂ ਆਂਦੀਆਂ ਨੇ ਤਾਂ ਮਾਡਲ ਟਾਊਨ ਵੱਲ ਨੂੰ ਜਾਣ ਵਾਲੀ ਗੱਡੀਆਂ ਜਿਹੜੀਆਂ, ਤੇ ਉਸ ਤੋਂ ਬਾਅਦ ਫਾਟਕ ਦੇ ਕੋਲ ਜਾ ਕੇ ਉਹ ਗੱਡੀਆਂ ਜਿਹੜੀਆਂ ਵਾਪਸ ਨੂੰ ਮੁੜ ਜਾਂਦੀਆਂ ਨੇ। ਤਾਂ ਕਿਤੇ ਨਾ ਕਿਤੇ ਨੋਟਿਸ ਲਗਾਉਣ ਤੋਂ ਬਾਅਦ ਵੀ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਫਿਰ ਵੀ ਅਸੀਂ Ludhiana Live ਦੇ ਥਰੂ ਜਿਹੜਾ ਇਹ ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਮੈਸੇਜ ਦੇ ਰਹੇ ਹਾਂ, ਜਿਹੜੇ ਲੋਕ ਇਸ ਏਰੀਏ ਦੇ ਵਿੱਚ ਆ ਰਹੇ ਨੇ, ਇਸ ਫਾਟਕ ਨੂੰ ਜਿਹੜਾ ਕ੍ਰੋਸ ਕਰਨਾ ਹੈ, ਉਹਨਾਂ ਵਾਸਤੇ ਵੱਡਾ ਮੈਸੇਜ ਹੈ, ਵੱਡੀ ਖਬਰ ਹੈ ਕਿ ਇਹ ਰੋਡ ਜਿਹੜੀ ਹੈ ਅੱਗੇ ਫਾਟਕ ਜਿਹੜਾ ਬਿਲਕੁਲ ਬੰਦ ਹੈ। ਸੋ ਗੱਲ ਵੀ ਕਰ ਲਾਂਗੇ ਜਿਹੜੇ ਲੋਕ ਸੀਗੇ, ਪਰ ਉਹਨਾਂ ਵੱਲੋਂ ਜਿਹੜੀ ਹੈ ਕੋਈ ਵੀ ਜਵਾਬਦੇਹੀ ਜਿਹੜੀ ਹੈ ਹਾਲਾਂਕਿ ਲੋਕਾਂ ਵੱਲੋਂ ਵੀ ਕਿਤੇ ਨਾ ਕਿਤੇ ਨਹੀਂ ਦਿੱਤੀ ਜਾ ਰਹੀ, ਕਿਉਂਕਿ ਪਰ ਫਾਟਕ ਬੰਦ ਹੋਣ ਕਰਕੇ ਕਾਫੀ ਭਾਰੀ ਨੁਕਸਾਨ ਜਿਹੜਾ ਹੈ ਲੋਕਾਂ ਨੂੰ ਸਹਿਣਾ ਪੈ ਰਿਹਾ। ਗੱਡੀਆਂ ਜਿਹੜੀਆਂ ਨੇ ਉਹ ਆਉਂਦੀਆਂ ਨੇ ਤਾਂ ਉਸ ਤੋਂ ਬਾਅਦ ਵਾਪਸ ਜਿਹੜੀਆਂ ਮੁੜ ਜਾਂਦੀਆਂ ਨੇ। ਫਿਲਹਾਲ ਜਿਹੜੇ ਲੋਕ ਸੀਗੇ ਹੀਰੋ ਬੇਕਰੀ ਚੌਕ ਦੇ ਵਿੱਚ, ਉਸ ਜਗ੍ਹਾ ਤੇ ਉੱਤੇ ਨੋਟਿਸ ਬਤੌਰ ਜਿਹੜੀ ਨੋਟਿਸ ਉਸ ਜਗ੍ਹਾ ਦੇ ਉੱਤੇ ਲਾਇਆ ਗਿਆ, ਉਸ ਜਗ੍ਹਾ ਦੇ ਉੱਤੇ ਬੋਰਡ ਜਿਹੜੇ ਲਾਏ ਗਏ ਨੇ, ਉਸ ਤੋਂ ਬਾਅਦ ਵੀ ਲੋਕ ਜਿਹੜਾ ਅੱਗੇ ਕ੍ਰੋਸ ਹੋ ਜਾਂਦੇ ਨੇ। ਤਾਂ ਦੇਖ ਸਕਦੇ ਹੋ ਕਿ ਬਿਲਕੁਲ ਹੋਰ ਜਿਹੜੇ ਲੋਕ ਨੇ ਉਹ ਵੀ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਅੱਗੇ ਦੀ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਫਾਟਕ ਦੇ ਉੱਤੇ ਜਿਹੜਾ ਕੰਮ ਕੀ ਚੱਲਦਾ ਪਿਆ ਵਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਉਂਦੇ ਹਾਂ। ਬਿਲਕੁਲ, ਸੋ ਦੱਸ ਦਈਏ ਕਿ ਉਸ ਫਾਟਕ ਤੇ ਮੌਜੂਦ ਆ ਜਿਹੜਾ ਫਾਟਕ ਜਿਹੜਾ ਹੈ ਬੰਦ ਕੀਤਾ ਗਿਆ। ਦੱਸ ਦਈਏ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਮੈਸੇਜ ਹੈ, ਅਪੀਲ ਹੈਗੀ ਹੈ ਕਿ 7 ਦਿਨਾਂ ਵਾਸਤੇ ਭੁੱਲ ਕੇ ਵੀ ਇਸ ਏਰੀਏ ਦੇ ਵਿੱਚ ਨਾ ਆਇਓ, ਇਸ ਸੜਕ ਦੇ ਵਿੱਚ, ਕਿਉਂਕਿ ਸ਼ਾਰਟਕਟ ਜਾਣ ਵਾਲੇ ਲੋਕਾਂ ਨੂੰ ਕਾਫੀ ਭਾਰੀ ਜਿਹੜਾ ਨੁਕਸਾਨ ਉਹ ਸਹਿਣਾ ਪੈ ਸਕਦਾ ਹੈ, ਕਿਉਂਕਿ ਬਖੂਬੀ ਆ ਫਾਟਕ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਆ ਫਾਟਕ ਦੇਖ ਸਕਦੇ ਹੋ ਪੂਰੀ ਤਰ੍ਹਾਂ ਜਿਹੜਾ ਬੰਦ ਕੀਤਾ ਹੋਇਆ ਹੈ, ਇਸ ਫਾਟਕ ਦੇ ਉੱਤੇ ਕੰਮ ਚੱਲ ਰਿਹਾ ਹੈ। ਦੇਖ ਸਕਦੇ ਹੋ ਰੇਲਵੇ ਟਰੈਕ ਦਾ ਜਿਹੜਾ ਕੰਮ ਚੱਲਣ ਕਰਕੇ ਫਾਟਕ ਨੂੰ ਜਿਹੜਾ ਪੂਰੀ ਤਰ੍ਹਾਂ ਜਿਹੜਾ ਬੰਦ ਕਰ ਦਿੱਤਾ ਗਿਆ। ਪਰ ਦੂਜੇ ਪਾਸੇ ਲੋਕਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਏ ਤਾਂ ਅੱਗੇ ਜਿਹੜਾ ਹੈ ਹੀਰੋ ਬੇਕਰੀ ਚੌਕ ਦੀਆਂ, ਤਾਂ ਹੀਰੋ ਬੇਕਰੀ ਚੌਕ ਦੇ ਕੋਲ ਨੋਟਿਸ ਜਿਹੜੇ ਆ ਬਕਾਇਦਾ ਲਾਏ ਗਏ ਨੇ, ਤਾਂ ਉਸ ਤੋਂ ਬਾਅਦ ਫਿਰ ਵੀ ਜਿਹੜੇ ਲੋਕ ਨੇ ਉਹ ਅੱਗੇ ਆਉਂਦੇ ਨੇ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਤੋਂ ਇਹਨਾਂ ਨੂੰ ਜਿਹੜਾ ਮੁੜ ਕੇ ਵਾਪਸ ਜਾਣਾ ਪੈ ਰਿਹਾ। ਤਾਂ ਹੋਰ ਜਿਹੜੇ ਲੋਕ ਨੇ ਮੌਕੇ ਤੇ ਗੱਲ ਕਰ ਲੈਣੇ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਵਿੱਕੀ।
ਹਾਂਜੀ, ਇੱਥੇ ਆਏ ਸੀਗੇ ਮੋਟਰਸਾਈਕਲ ਲੈ ਕੇ?
ਹਾਂਜੀ, ਉਰੇ ਆਇਆ ਸੀ।
ਤੇ ਕਿੱਦਾਂ ਹੁਣ ਕਿੱਦਾਂ ਸ਼ਾਰਟਕਟ ਕਰ ਰਹੇ?
ਬਸ ਹੁਣ ਮੈਂ ਤਾਂ ਜਲਦੀ 'ਚ ਸੀਗਾ, ਉਹ ਮੇਰਾ ਟਾਈਮ ਵੇਸਟ ਹੋ ਗਿਆ।
ਹੁਣ ਪਤਾ ਹੀ ਨਹੀਂ ਸੀ ਆਪਾਂ ਨੂੰ, ਮੈਂ ਤਾਂ ਸਵੇਰੇ ਇੱਥੋਂ ਲੰਘ ਕੇ ਗਿਆ, ਕੋਈ ਐ ਜੀ ਪ੍ਰੋਬਲਮ ਨਹੀਂ ਸੀਗੀ।
ਸਵੇਰੇ
ਖੁੱਲੇ ਸੀ, ਹਾਂਜੀ, ਸਵੇਰੇ ਖੁੱਲਾ ਪਿਆ ਸੀ।
ਤੇ ਕਿੱਧਰੋਂ ਆਏ ਹੋ ਤੁਸੀਂ?
ਮੈਂ ਪਿੰਡੀ ਗਲੀ ਚੋਂ ਆਇਆ ਜੀ।
ਅੱਛਾ।
ਮੈਂ ਜਾਣਾ ਅਮਰੋਸ਼ੀਆ ਗਿੱਲ ਰੋਡ ਤੇ। ਮੈਂ ਪਹਿਲਾਂ ਪੁਲ ਚਾੜਨ ਲੱਗਿਆ ਸੀ, ਉੱਥੇ ਵੀ ਜਾਮ ਲੱਗਿਆ ਸੀ। ਮੈਂ ਚੱਲ ਮੈਂ ਸ਼ਾਰਟਕਟ ਮਾਰ ਲੈਂਦਾ, ਇਹਦਾ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ। ਹੁਣ ਮੇਰਾ ਟਾਈਮ ਵੇਸਟ ਹੋ ਗਿਆ। ਇਹ ਥੋੜਾ ਜਿਹਾ ਪਹਿਲਾਂ ਦੱਸਣਾ ਚਾਹੀਦਾ ਵਾ, ਬਹੁਤ ਗਲਤ ਗੱਲ ਹੈਗੀ ਹੈ, ਚੰਗੀ ਗੱਲ ਤਾਂ ਹੈ ਨਹੀਂ ਇਹ।
ਪਹਿਲਾਂ ਕੋਈ ਅਪੀਲ, ਕੋਈ ਮੈਸੇਜ ਜਿਹੜਾ ਲੋਕਾਂ ਨੂੰ ਨਹੀਂ ਦਿੱਤਾ ਜਾਂਦਾ, ਡਾਇਰੈਕਟ ਨੋਟਿਸ।
ਹਾਂ, ਉਹ ਫਿਰ ਦਿੱਕਤ ਆਉਂਦੀ ਹੈ ਨਾ। ਹੁਣ ਦੇਖੋ ਕਿੰਨਾ ਟਾਈਮ ਬਰਬਾਦ ਹੋ ਰਿਹਾ, ਹਰ ਕੋਈ ਬੰਦਾ, ਮੈਂ ਹੀ ਨਹੀਂ, ਬਾਕੀ ਪਬਲਿਕ ਦੇਖੋ ਆ ਰਹੀ ਹੈ, ਜਾ ਰਹੀ ਹੈ, ਮੁੜ ਰਹੀ ਹੈ। ਹਰ ਇੱਕ ਬੰਦੇ ਦਾ ਟਾਈਮ ਕੀਮਤੀ ਹੈਗਾ।
ਬਿਲਕੁਲ।
ਬਸ ਇਹੀ ਮੈਸੇਜ ਹੈ ਮੇਰਾ।
ਬਿਲਕੁਲ। ਸੋ ਹੋਰ ਲੋਕ ਇੱਥੇ ਮੌਕੇ ਤੇ ਮੌਜੂਦ ਨੇ, ਸਰਦਾਰ ਜੀ ਵੀ ਮੌਕੇ ਤੇ ਆਏ। ਬਾਈ ਜੀ, ਕਿੱਥੇ ਜਾ ਰਹੇ ਸੀਗੇ ਅੱਗੇ?
ਬਾਬਾ ਦੀਪ ਸਿੰਘ ਜੀ ਗੁਰਦੁਆਰੇ ਜਾ ਰਹੇ ਸੀ ਮੱਥਾ ਟੇਕਣ ਵਾਸਤੇ।
ਅੱਛਾ।
ਉਹਨਾਂ ਰਸਤਾ ਬੰਦ ਆ, ਦੇਖੋ ਹੁਣ ਕਿੱਧਰ ਹੀ ਘੁੰਮ ਕੇ ਜਾਣਾ ਪਏਗਾ ਸ਼ਾਇਦ।
ਤੇ ਇਹ ਮਤਲਬ ਕਿੱਦਾਂ ਪਤਾ ਨਹੀਂ ਸੀਗਾ ਵੀ ਇਹ ਇੱਥੇ
ਪਤਾ ਨਹੀਂ ਸੀਗਾ, ਇਹ ਤਾਂ ਪਹਿਲਾਂ ਦੱਸਣਾ ਚਾਹੀਦਾ, ਪਤਾ ਨਹੀਂ ਸੀਗਾ।
ਤੇ ਕਿੱਥੋਂ ਆਏ ਹੋ, ਕਿੰਨੀ ਦੂਰ?
ਮੈਂ ਕਲਗੀਆਂ ਗੁਰਦੁਆਰੇ ਕੋਲ ਫੀਲਡਗੰਜ ਤੋਂ ਆਇਆ ਸੀ।
ਤੇ ਕੀ ਕਹਿਣਾ ਹੁਣ, ਮੈਸੇਜ ਕੀ?
ਬਸ ਅਸੀਂ ਇਹ ਕਿ ਇਹਨੂੰ ਪਹਿਲਾਂ ਦੱਸਣਾ ਚਾਹੀਦਾ ਹੈ। ਹੁਣ ਖੜੇ ਪੈਰ ਸਾਨੂੰ ਕਾਫੀ ਉੱਪਰ ਦੀ ਘੁੰਮ ਕੇ ਜਾਣਾ ਪਏਗਾ। ਜਾਣਾ ਤਾਂ ਹੈਗਾ ਹੀ ਹੈ, ਲੇਕਿਨ ਹੁਣ ਕਾਫੀ ਉੱਪਰ ਦੀ ਘੁੰਮ ਕੇ ਜਾਣਾ ਪਏਗਾ।
ਬਿਲਕੁਲ। ਸੋ ਤੁਹਾਨੂੰ ਇੱਕ ਹੋਰ ਵੱਡੀ ਗੱਲ ਦੱਸ ਦਿੰਦੇ ਆ ਕਿ ਇਸ ਫਾਟਕ ਨੂੰ ਕ੍ਰੋਸ ਕਰਕੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਦੇ ਅੰਦਰ ਜਿਹੜੇ ਲੋਕ ਮੱਥਾ ਟੇਕਣ ਜਾਂਦੇ ਨੇ, ਉਹਨਾਂ ਨੂੰ ਵੀ ਕਾਫੀ ਭਾਰੀ ਨੁਕਸਾਨ ਜਿਹੜਾ ਸਹਿਣਾ ਪੈ ਰਿਹਾ, ਕਿਉਂਕਿ ਦੂਰੋਂ ਆਉਂਦੇ ਨੇ ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਇਹ ਫਾਟਕ ਜਿਹੜਾ ਹੈ, ਰੇਲਵੇ ਟਰੈਕ ਦੇ ਉੱਤੇ ਕੰਮ ਚੱਲਣ ਕਰਕੇ ਇਹ ਫਾਟਕ ਜਿਹੜਾ ਬੰਦ ਕਰ ਦਿੱਤਾ ਗਿਆ। ਹਾਲਾਂਕਿ ਅੱਜ ਜਿਹੜਾ ਨੋਟਿਸ ਇਹ ਲਗਾ ਦਿੱਤਾ ਗਿਆ, 7 ਦਿਨਾਂ ਲਈ ਇਹ ਫਾਟਕ ਪੂਰੀ ਤਰ੍ਹਾਂ ਜਿਹੜਾ ਹੈ ਬੰਦ ਹੋਊਗਾ। ਪਰ ਇੱਥੇ ਜਿਹੜੇ ਲੋਕ ਸੀਗੇ, ਉਹਨਾਂ ਨੇ ਵੀ ਗੱਲਬਾਤ ਕਰ ਲੈਣੇ ਆ। ਬਾਈ ਜੀ, ਬਾਈ ਹੁਣ ਕਿੱਥੋਂ ਆਏ ਹੋ ਸਰ?
ਵੀਰੇ, ਬਸਤੀ ਜੋਧੇਵਾਲ ਤੋਂ ਜੀ।
ਅੱਛਾ, ਤੇ ਹੁਣ ਇੱਧਰ ਕਿੱਧਰ ਚੱਲੇ?
ਇੱਧਰ ਬਾਬਾ ਦੀਪ ਸਿੰਘ ਜੀ ਮੱਥਾ ਟੇਕਣ।
ਅੱਛਾ, ਤੇ ਕਿੱਦਾਂ ਹੁਣ ਇਹ ਤਾਂ ਬੰਦ?
ਬੰਦ ਕਰਤਾ ਸਰ, ਦੱਸਿਆ ਹੀ ਨਹੀਂ ਇਹਨਾਂ ਨੇ। ਅੱਜ ਹੀ ਬੰਦ ਦੇਖਿਆ, ਮੈਂ ਤਾਂ ਆ ਕੇ ਦੇਖਿਆ, ਕੱਲ ਤੱਕ ਤਾਂ ਖੁੱਲਾ ਸੀਗਾ। ਹੁਣ ਪਤਾ ਨਹੀਂ ਕੀ ਕਰੀਏ, ਹੁਣ ਅੱਗੋਂ ਘੁੰਮ ਕੇ ਜਾਣਾ ਪੈਣਾ ਵੀਰੇ।
ਤੇ ਹੁਣ ਦੇਖ ਲਿਆ ਵੀ ਕਿੰਨੇ ਕੁ ਦਿਨਾਂ ਤੱਕ ਬੰਦ ਆ?
ਲਿਖਿਆ ਤਾਂ ਹੋਇਆ ਨਹੀਂਗਾ, ਲਿਖਿਆ।
ਲਿਖਿਆ ਹੋਇਆ ਸਾਹਮਣੇ, 7 ਦਿਨਾਂ ਵਾਸਤੇ ਬੰਦ ਆ।
ਔਖਾ ਭਾਈ, ਔਖਾ, ਬਹੁਤ ਔਖਾ। ਪਹਿਲਾਂ ਤਾਂ ਦਮੋੜੀਆ ਪੁਲ ਬੰਦ ਕਰਤਾ, ਹੁਣ ਇਹ ਬੰਦ ਕਰਤਾ ਜੀ।
ਤੇ ਕੀ ਮਤਲਬ ਕੀ ਲੱਗਦਾ ਕਿ ਕਾਫੀ ਦੂਰੋਂ ਜਿਹੜਾ ਘੁੰਮ ਕੇ ਜਾਣਾ ਪੈਂਦਾ ਸ਼ਾਰਟਕਟ ਵਾਸਤੇ?
ਸਹੀ ਗੱਲ ਹੈ ਜੀ, ਹੁਣ ਪੱਖੋਵਾਲ ਰੋਡ ਤੋਂ ਘੁੰਮ ਕੇ ਜਾਣਾ ਪੈਣਾ, ਔਖਾ ਜੀ ਬਹੁਤ।
ਬਹੁਤ ਔਖਾ ਹੈ ਜੀ ਇੱਧਰ ਆਉਣਾ ਜੀ, ਬਹੁਤ ਔਖਾ ਹੈ। ਤਾਂ ਸਵੇਰ ਦਾ ਜੀ ਬੰਦ ਕੀਤਾ ਹੈ। ਮੈਨੂੰ ਕਹਿੰਦੇ ਜੀ 7-8 ਦਿਨਾਂ ਤੱਕ ਬੰਦ ਕਰਨਾ ਜੀ ਫਾਟਕ। ਜਦੋਂ ਜੀ ਆਪਾਂ ਉਧਰੋਂ ਆਨੇ ਘੁੰਮ ਕੇ ਪੱਖੋਵਾਲ ਰੋਡ ਜੀ, ਇੱਧਰੋਂ ਜਾਂਦੇ ਫਿਰ ਜੀ ਉਹ ਵੀ ਅੱਗੇ ਫਾਟਕ ਬੰਦ ਕੀਤਾ, ਦੁੱਗਰੀ ਜੀ ਵੀ ਬੰਦ ਕੀਤਾ। ਲੁਧਿਆਣੇ ਦਾ ਬਹੁਤ ਮਾੜਾ ਹਾਲ ਹੋ ਗਿਆ ਜੀ ਹੁਣ। ਬਹੁਤ ਔਖਾ ਹੈ ਜੀ ਇੱਥੇ, ਰੇਲਵੇ ਲਾਈਨ ਨੇ ਬਹੁਤ ਜ਼ਿਆਦਾ ਮਾੜਾ ਕੀਤਾ ਹੋਇਆ ਜੀ। ਬਹੁਤ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ, ਜਿਹੜੇ ਸਵੀਗੀ ਜੋਮੈਟੋ ਕਰਦੇ, ਜਿਹੜੇ ਵੀ ਆਪਣੇ ਛੋਟੇ ਮੋਟੇ ਬਿਜ਼ਨਸ ਕਰ ਰਹੇ, ਉਹਨਾਂ ਵਾਸਤੇ ਵੀ ਔਖਾ। ਜਿਵੇਂ ਮੰਨ ਲਓ ਆਪਾਂ ਉੱਧਰਲੀ ਸਾਈਡ ਜਾਣਾ ਵਾ, ਫਿਰ ਸਾਨੂੰ ਇੱਥੇ ਬਾਈਕ ਖੜਾ ਕੇ ਜਾਣੀ ਪੈਂਦੀ। ਕੱਲ ਨੂੰ ਬਾਈਕ ਦਾ ਵੀ ਰਿਸਕ ਹੈ, ਜੇ ਬਾਈਕ ਕੋਈ ਚੱਕ ਕੇ ਲੈ ਜਾਏਗਾ ਜੀ, ਕੌਣ ਜ਼ਿੰਮੇਵਾਰ ਹੋਏਗਾ? ਇਹ ਚੀਜ਼ ਸਰਕਾਰ ਨੂੰ ਦੇਖਣੀ ਚਾਹੀਦੀ ਮਾੜੀ ਮੋਟੀ। ਜੇ ਕੋਈ ਸਰਵਿਸ ਕਰ ਰਿਹਾ ਵਾ ਇੱਥੇ ਲੁਧਿਆਣੇ ਦੇ ਵਿੱਚ, ਤੇ ਐਟਲੀਸਟ ਉਹਨੂੰ ਇੱਦਾਂ ਮਤਲਬ ਕਿ ਰਾਤ ਵੇਲੇ ਕਰ ਸਕੇ ਜਾਂ ਕੋਈ ਵੀ ਫਾਟਕਾਂ ਦੇ ਉੱਤੇ ਰਾਤ ਵੇਲੇ ਕੰਮ ਕੀਤਾ ਜਾਵੇ ਤਾਂ ਕਿ ਆਮ ਜਨਤਾ ਨੂੰ ਕੋਈ ਤਕਲੀਫ ਨਾ ਹੋਵੇ। Thank you, ਬਸ ਮੈਂ ਇੰਨਾ ਕਰਨਾ ਚਾਹੁੰਦਾ, ਮੇਰੇ ਕੋਲ ਸਮਾਂ ਨਹੀਂ ਹੈਗਾ, ਬਾਕੀ ਮੈਂ ਆ ਗਿਆ ਸੀਗਾ ਤੁਹਾਡੇ ਕੋਲ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਕਹਿਣਾ ਵਾ ਆ, ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਜਾਣਾ ਸੀਗਾ ਕ੍ਰੋਸ ਕਰਕੇ, ਪਰ ਕਿਸ ਤਰੀਕੇ ਫਾਟਕ ਬੰਦ ਹੋਣ ਕਰਕੇ। ਬਾਈ ਜੀ, ਕਿੱਦਾਂ ਹੱਥ ਬੰਨ ਕੇ ਖੜੇ ਹੋ ਗਏ, ਕੀ ਗੱਲ?
कुछ नहीं भाई, बंदा पहले नहीं गया दुकान पे।
ਅੱਛਾ, ਇੱਧਰ ਜਾਣਾ ਸੀ?
ना भाई।
ਅੱਛਾ।
पीछे जाना।
ਅੱਛਾ, ਤੇ ਬਿਲਕੁਲ ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਖੜੇ ਹਾਂ ਬਿਲਕੁਲ ਸ਼ਾਸਤਰੀਕ ਇਹਨੂੰ ਦੱਸਿਆ ਜਾਂਦਾ ਹੈ। ਸੋ ਸ਼ਾਸਤਰੀ ਨਗਰ ਦੇ ਵਿੱਚ ਖੜੇ ਆ, ਜਿਹੜਾ ਫਾਟਕ ਹੈ ਦੇਖ ਸਕਦੇ ਹੋ ਇਹ ਪੂਰੀ ਤਰ੍ਹਾਂ ਜਿਹੜਾ ਫਾਟਕ ਹੈ ਉਹ ਬੰਦ ਕੀਤਾ ਗਿਆ ਵਾ। ਹਾਲਾਂਕਿ ਦੂਜੇ ਪਾਸੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਜਿਸ ਜਗ੍ਹਾ ਦੀ ਦੇਖ ਸਕਦੇ ਹੋ ਇਸ ਅਸਮੀਤ ਨਗਰ ਚੌਕ ਜਿਹੜਾ ਅੱਗੇ ਪੈ ਜਾਂਦਾ, ਤਾਂ ਜਿਹੜੇ ਲੋਕ ਰੋਜ਼ ਮੱਥਾ ਟੇਕਣ ਜਾਂਦੇ ਨੇ, ਬਾਬਾ ਦੀਪ ਸਿੰਘ ਜੀ ਗੁਰਦੁਆਰੇ ਜਾਂਦੇ ਨੇ, ਤਾਂ ਦੂਰੋਂ ਆਉਂਦੇ ਨੇ ਜਾਂ ਸਰਾਭਾ ਨਗਰ ਵੱਲੋਂ ਜਿਹੜਾ ਆਉਂਦੇ ਨੇ, ਤਾਂ ਇਸ ਜਗ੍ਹਾ ਦੇ ਉੱਤੇ ਆ ਕੇ ਉਹਨਾਂ ਨੂੰ ਵਾਪਸ ਜਿਹੜਾ ਦੁਬਾਰਾ ਤੋਂ ਮੁੜਨਾ ਪੈਂਦਾ। ਹਾਲਾਂਕਿ ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਦੂਜੇ ਪਾਸੇ ਦੀ ਗੱਲ ਕਰੀਏ ਤਾਂ ਜਿਹੜਾ ਦੇਖ ਸਕਦੇ ਹੋ ਹੀਰੋ ਬੇਕਰੀ ਚੌਕ, ਜਿਸ ਜਗ੍ਹਾ ਦੇ ਉੱਤੇ ਬਖੂਬੀ ਜਿਹੜਾ ਨੋਟਿਸ ਹੈ ਉਹ ਲਗਾ ਦਿੱਤਾ ਗਿਆ ਹੈ ਕਿ ਇਹ ਸੜਕ ਜਿਹੜੀ ਹੈ ਬਿਲਕੁਲ ਬੰਦ ਹੈ, ਕਿਉਂਕਿ ਇਹ ਫਾਟਕ ਜਿਹੜਾ ਹੈ ਬਿਲਕੁਲ ਸਕਦੇ ਹੋ ਲੋਕ ਦੇਖ ਸਕਦੇ ਹੋ ਕਿ ਕਿਸ ਤਰੀਕੇ ਆ ਰਹੇ ਨੇ, ਤਾਂ ਉਹਨਾਂ ਨੂੰ ਜਿਹੜਾ ਹਰਾਸ ਵੀ ਹੋਣਾ ਪੈ ਰਿਹਾ ਹੈ ਕਿ ਇਹ ਫਾਟਕ ਬੰਦ ਹੋਣ ਕਰਕੇ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਵੀ ਕਿਤੇ ਨਾ ਕਿਤੇ ਉਹ ਕਰਨਾ ਪੈ ਰਿਹਾ। ਹਾਲਾਂਕਿ ਜਿਹੜੇ ਲੋਕ ਹੋਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਬਾਬਾ ਜੀ, ਕਿੱਥੇ ਚਲੇ ਸੀਗੇ?
ਛੁੱਟੀ ਕਰਕੇ ਘਰੇ ਚੱਲੇ ਜੀ।
ਅੱਛਾ, ਤੇ ਹੁਣ ਕਿੱਦਾਂ ਖੜੇ ਹੋ ਗਏ?
ਹੁਣ ਖੜੇ ਹੋ ਗਏ।
ਇਹ ਨਹੀਂ ਹੋਰ ਕੋਈ ਰਾਹ ਵੇਖਣਾ ਪੈਣਾ, ਕਿੱਥੋਂ ਜਾਣਾ?
ਰਾਤ ਨੂੰ ਜਾਣਾ।
ਦੂਜੇ ਪਾਸੇ ਜਾਣਾ ਪੈਣਾ ਕਿਤੋਂ।
ਅੱਛਾ।
ਉਸ ਸਾਰਾ ਵਾਲੀ ਬੜਾ ਪੈਣ ਡਿਆ, ਕਿੰਨਾ ਦੂਰ ਜਾਣਾ ਪੈਣਾ ਸਾਨੂੰ।
ਸਵੇਰੇ ਇੱਧਰੋਂ ਹੀ ਗਏ ਸੀ?
ਫਿਰ ਇੱਧਰੋਂ ਦੀ ਗਏ ਆ।
ਤੇ ਹੁਣ ਤਾਂ ਇਹ ਬੰਦ ਆ 7 ਦਿਨਾਂ ਵਾਸਤੇ।
ਹੁਣ ਬਾਅਦ ਅੱਛਾ ਪਤਾ ਲੱਗਾ ਇੱਥੇ ਆ ਕੇ ਖੜੇ ਹੋਵੇ, ਬੰਦ ਪਿਆ ਵਾ। ਹੁਣ ਪਿੱਛੋਂ ਦੀ ਵਾਰ ਪਾ ਪਾ ਕੇ ਜਾਣਾ ਪੈਣਾ ਸਾਨੂੰ। ਰਾਹ ਵੀ ਹੋਰ ਕੋਈ ਲੱਭਣ ਨਹੀਂ ਡਿਆ ਕੋਈ। ਇਹਨਾਂ ਬੰਦ ਨਹੀਂ ਤਾਂ ਕਰਨਾ ਚਾਹੀਦਾ, ਦੱਸ ਕੇ ਕਰਨਾ ਚਾਹੀਦਾ ਵਾ। ਜਨਤਾ ਸਾਰੀ ਪਰੇਸ਼ਾਨ ਹੋਣ ਡਈ ਹੈ।
ਬਿਲਕੁਲ, ਸੋ ਦੱਸ ਦਈਏ ਕਿ ਕਿਸ ਤਰੀਕੇ ਉਹਨਾਂ ਵੱਲੋਂ ਜਿਹੜਾ ਲੋਕਾਂ ਵੱਲੋਂ ਜਿਹੜਾ ਲੋਕਾਂ ਨੂੰ ਹਰਾਸ ਵੀ ਹੋਣਾ ਪੈ ਰਿਹਾ। ਦੂਜੇ ਪਾਸੇ ਤੁਹਾਨੂੰ ਨੋਟਿਸ ਦਿਖਾ ਦਿੰਦੇ ਆ ਕਿ ਜਿਹੜਾ ਨੋਟਿਸ ਹੈ ਉਹ ਲਗਾਏ ਗਏ ਨੇ। ਸੋ ਉਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਬਕਾਇਦਾ ਉਹਦੇ ਉੱਤੇ ਇਹ ਚੀਜ਼ ਜਿਹੜੀ ਹੈ ਮੈਂਸ਼ਨ ਕੀਤੀ ਗਈ ਹੈ ਕਿ ਇਹ ਜਿਹੜਾ 1 ਤਰੀਕ ਤੋਂ ਇਹ ਬੰਦ ਹੈ, ਸੋ ਇਹ 7 ਤਰੀਕ ਤੱਕ ਜਿਹੜਾ ਹੈ ਬੰਦ ਰਹੂਗਾ ਫਾਟਕ, ਜਿਸ ਦੌਰਾਨ ਲੋਕਾਂ ਨੂੰ ਵੀ ਮੈਸੇਜ ਹੈ ਕਿ ਇਸ ਰੋਡ ਤੋਂ, ਇਸ ਫਾਟਕ ਤੋਂ ਨਾ ਆਉਣ, ਕਿਉਂਕਿ ਇੱਥੇ ਆਣਗੇ ਤਾਂ ਉਹਨਾਂ ਦਾ ਜਿਹੜਾ ਸਮਾਂ ਆ ਉਹ ਕਿਤੇ ਨਾ ਕਿਤੇ ਖਰਾਬ ਹੋਊਗਾ, ਕਿਉਂਕਿ ਇਸ ਜਗ੍ਹਾ ਤੇ ਆਉਣ ਲਈ ਜਿਹੜੇ ਸ਼ਾਰਟਕਟ ਕੱਢਣਗੇ। ਸ਼ਾਰਟਕਟ ਦੁਬਾਰਾ ਤੋਂ ਤੁਹਾਨੂੰ ਰਿਪੀਟ ਕਰ ਦਿੰਦੇ ਆ, Ludhiana ਦੇ ਸ਼ਾਸਤਰੀ ਨਗਰ ਫਾਟਕ ਜਿਹੜਾ ਵਾ ਉਹ ਫਾਟਕ ਪੂਰੀ ਤਰ੍ਹਾਂ ਜਿਹੜਾ ਬਤੌਰ ਬੰਦ ਕਰ ਦਿੱਤਾ ਗਿਆ ਵਾ, ਕਿਉਂਕਿ ਰੇਲਵੇ ਟਰੈਕ ਦੇ ਉੱਤੇ ਕੰਮ ਚੱਲ ਰਿਹਾ ਹੈ। ਤਾਂ ਦੂਜੇ ਪਾਸੇ ਅਗਰ ਤੁਸੀਂ ਮਾਡਲ ਟਾਊਨ ਤੋਂ ਜਾਂ ਸਮੀਤ ਨਗਰ ਚੌਕ ਤੋਂ ਤੁਸੀਂ ਸਰਾਭਾ ਨਗਰ ਵੱਲ ਨੂੰ ਜਾਂਦੇ ਹੋ ਜਾਂ ਹੀਰੋ ਬੇਕਰੀ ਚੌਕ ਵੱਲ ਨੂੰ ਜਾਂਦੇ ਹੋ, ਤਾਂ ਇਹ ਸੜਕ ਜਿਹੜੇ ਦੇਖ ਸਕਦੇ ਹੋ ਬਿਲਕੁਲ ਇਹ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਤਾਂ ਦੂਜੇ ਪਾਸੇ ਸਰਾਭਾ ਨਗਰ ਚੌਕ ਤੋਂ ਅਗਰ ਤੁਸੀਂ ਸਮੀਤ ਨਗਰ ਚੌਕ ਨੂੰ ਜਾਂਦੇ ਹੋ ਤਾਂ ਇਹ ਪੂਰੀ ਤਰ੍ਹਾਂ ਜਿਹੜਾ ਹੈ ਬੰਦ ਕੀਤਾ ਹੋਇਆ, ਕਿਉਂਕਿ ਇੱਥੇ ਬਿਲਕੁਲ ਰੇਲਵੇ ਟਰੈਕ ਦੇ ਉੱਤੇ ਜਿਹੜਾ ਕੰਮ ਚੱਲ ਰਿਹਾ। ਤਾਂ ਦੂਜੇ ਪਾਸੇ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਇਹ ਰੇਲਵੇ ਟਰੈਕ ਜਿਹੜਾ ਪੂਰੀ ਤਰੀਕੇ ਜਿਹੜਾ ਇਹਨੂੰ ਬੰਦ ਕਰ ਦਿੱਤਾ ਗਿਆ। ਹਾਲਾਂਕਿ ਲੋਕਾਂ ਨੂੰ ਮੈਸੇਜ ਹੈ, ਤਾਂ ਦੂਜੇ ਪਾਸੇ ਲੋਕ ਜਿਹੜੇ ਆਉਂਦੇ ਨੇ ਤਾਂ ਉਹਨਾਂ ਵੱਲੋਂ ਵੀ ਦੇਖ ਸਕਦੇ ਹੋ ਕਿ ਇੱਟਾਂ ਲਾ ਕੇ ਕਿਸ ਤਰੀਕੇ ਵਾਪਸ ਜਿਹੜਾ ਰਿਟਰਨ ਵੀ ਹੋ ਰਹੇ ਨੇ। ਹਾਲਾਂਕਿ ਉਹਨਾਂ ਨੇ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ ਕਿ ਅੱਗੇ ਉਹ ਜਿਹੜਾ ਕਿਤੇ ਨਾ ਕਿਤੇ ਮੈਸੇਜ ਲਾਇਆ ਗਿਆ, ਅੱਗੋਂ ਜਿਹੜੀ ਨੋਟਿਸ ਹੈ ਉਹ ਲਾਈ ਗਈ ਹੈ, ਪਰ ਫਿਰ ਵੀ ਲੋਕ ਜਿਹੜਾ। ਬਾਈ ਜੀ, ਕਿੱਥੋਂ ਆਏ ਹੋ?
ਮੈਂ ਤਾਂ ਵੀਰੇ ਇੱਧਰੋਂ ਹੀ ਆਇਆ।
ਅੱਛਾ, ਤੇ ਹੁਣ ਕਿੱਦਾਂ ਇੱਧਰ ਕਿੱਥੇ ਚੱਲੇ?
ਮੈਂ ਗਿੱਲਾਂ ਪਿੰਡ ਚੱਲਿਆ ਜੀ।
ਅੱਛਾ, ਤੇ ਹੁਣ ਤਾਂ ਬੰਦ ਆ।
ਮੈਂ ਉਧਰ ਪਰੇ ਦੀ ਜਾਵਾਂ ਘੁੰਮ ਕੇ ਵੀਰੇ।
ਅੱਛਾ, ਇੱਧਰ ਪਾਸੇ ਕੋਈ ਨੋਟਿਸ ਨਹੀਂ ਲਾਇਆ ਗਿਆ?
ਨਾ।
ਇੱਧਰ ਇਹ ਕਿਹੜਾ ਚੌਕ ਪੈਂਦਾ ਇੱਧਰ?
ਇਹ ਵੀਰੇ ਮਾਡਲ ਗ੍ਰਾਮ ਏਰੀਆ ਪੈਂਦਾ, ਮਾਡਲ ਗ੍ਰਾਮ।
ਅੱਛਾ, ਮਾਡਲ ਗ੍ਰਾਮ ਏਰੀਆ। ਹਾਂ। ਅੱਛਾ, ਇੱਧਰੋਂ ਕੋਈ ਨੋਟਿਸ ਲਾਇਆ ਗਿਆ ਬਾਈ ਜੀ?
ਨਹੀਂ, ਕੋਈ ਨੋਟਿਸ ਲਾਇਆ, ਸਾਨੂੰ ਪਤਾ ਹੀ ਨਹੀਂ। ਸਾਨੂੰ ਪਤਾ ਹੋਣਾ ਚਾਹੀਦਾ ਸਾਨੂੰ ਵੀ ਇੱਕ ਦਿਨ ਪਹਿਲਾਂ ਅਖਬਾਰ ਕਢਾਓ ਵੀ ਇਹ ਰਸਤਾ ਬੰਦ ਹੈ 3 ਦਿਨ ਵਾਸਤੇ, 4 ਦਿਨ ਵਾਸਤੇ, ਤਾਂ ਹੀ ਅਸੀਂ ਕਰ ਸਕਦੇ ਹਾਂ।
ਬਿਲਕੁਲ, ਉਸ ਜਗ੍ਹਾ ਤੇ ਕੋਈ ਨੋਟਿਸ ਨਹੀਂ ਹੈਗਾ, ਉੱਥੋਂ ਲੋਕ ਇੱਥੇ ਆ ਜਾਂਦੇ ਨੇ, ਫਿਰ ਇੱਥੋਂ ਹਰਾਸ ਹੋ ਕੇ ਜਾਣਾ ਪੈ ਰਿਹਾ।
ਹਾਂ। ਬਿਲਕੁਲ, ਬੜਾ ਰਾਸ ਕਰ ਰਹੀ ਹੈ ਸਾਨੂੰ ਸਰਕਾਰ। ਸਰਕਾਰ ਨੂੰ ਚਾਹੀਦਾ ਹੈ, ਕੇਂਦਰ ਸਰਕਾਰ ਨੂੰ। ਵੀ ਇਹ ਮਾਡਲ ਗ੍ਰਾਮ ਦਾ ਏਰੀਆ ਸਾਡਾ।
ਇਹ ਕਿਹੜਾ ਏਰੀਆ ਪੈਂਦਾ ਇਹ? ਬਿਲਕੁਲ, ਦੱਸ ਦਈਏ ਕਿ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਮਾਡਲ ਗ੍ਰਾਮ ਏਰੀਆ ਜਿਹੜਾ ਇੱਥੇ ਦੇ ਲੋਕ ਸੀਗੇ, ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਇਹ ਏਰੀਆ ਜਿਹੜਾ ਵਾ ਮਾਡਲ ਗ੍ਰਾਮ ਏਰੀਆ ਪੈਂਦਾ, ਤਾਂ ਇਸ ਏਰੀਏ ਦੇ ਉੱਤੇ ਕੋਈ ਵੀ ਜਿਹੜਾ ਨੋਟਿਸ ਨਹੀਂ ਲਗਾਈ ਗਈ ਹੈ। ਸੋ ਉਹ ਨੋਟਿਸ ਦੇ ਦੌਰਾਨ ਕੋਈ ਵੀ ਲੋਕਾਂ ਨੂੰ ਜਿਹੜਾ ਪਤਾ ਨਹੀਂ ਲੱਗ ਪਾ ਰਿਹਾ ਕਿ ਅਸੀਂ ਜਿਹੜਾ ਅੱਗੇ ਜਿਸ ਰਸਤੇ 'ਚ ਜਾ ਰਹੇ ਹਾਂ ਉਹ ਰਸਤਾ ਜਿਹੜਾ ਬੰਦ ਹੈ। ਸੋ ਦੂਜੇ ਪਾਸੇ ਗੱਡੀਆਂ ਵੀ ਜਿਹੜੀਆਂ ਆ ਰਹੀਆਂ। ਬਾਈ ਜੀ, ਪਿੱਛੋਂ ਆ ਰਹੇ ਹੋ, ਪਿੱਛੇ ਨੋਟਿਸ ਲੱਗਿਆ ਹੋਇਆ ਸੀਗਾ ਵੀ ਬੰਦ ਆ, ਫਿਰ ਵੀ ਇੱਥੇ ਆ ਗਏ, ਕਿੱਦਾਂ ਅੱਗੇ ਜਾਣਾ ਸੀਗਾ?
ਕੋਈ ਨੋਟਿਸ ਹੀ ਨਹੀਂ ਲੱਗਿਆ ਪਿੱਛੇ ਯਾਰ।
ਕੋਈ ਨੋਟਿਸ ਨਹੀਂ ਹੈਗਾ?
ਕੋਈ ਨੋਟਿਸ ਨਹੀਂ ਲੱਗਿਆ ਪਿੱਛੇ।
ਉੱਥੇ ਬੋਰਡ ਲੱਗੇ ਹੋਏ ਆ।
ਕੱਲੇ ਬੋਰਡ ਉਹ ਰੱਖੇ ਹੋਏ ਆ ਉਹ ਬੋਰਡ, ਕੋਈ ਨੋਟਿਸ ਥੋੜੀ ਲੱਗਿਆ ਹੋਇਆ ਵੀ ਹਾਂ ਵੀ ਇੱਧਰੋਂ ਰਸਤਾ ਬੰਦ ਆ। ਮੇਰਾ ਪੈਸੰਜਰ ਵੇਟ ਕਰ ਰਿਹਾ ਸਾਹਮਣੇ ਯਾਰ।
ਤੇ ਕਿੱਦਾਂ ਹੁਣ ਹਰਾਸ ਹੋਣਾ ਪੈ ਰਿਹਾ?
ਹੁਣ ਕਿੱਧਰ ਦੀ ਜਾਊਂਗਾ? ਤੁਹਾਡੇ ਸਾਹਮਣੇ ਫੋਨ ਕਰਦਾ ਪੈਸੇਂਜਰ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜਾ ਹੈ ਲੋਕਾਂ ਵੱਲੋਂ ਇਹ ਜਿਹੜੀ ਗੱਲ ਵੀ ਉਹ ਸਾਹਮਣੇ ਰੱਖੀ ਜਾ ਰਹੀ ਕਿ ਕੋਈ ਵੀ ਜਿਹੜਾ ਕਿਸੇ ਤਰੀਕੇ ਦਾ ਜਿਹੜਾ ਕੋਈ ਨੋਟਿਸ ਹੈ ਉਹ ਪਿੱਛੇ ਨਹੀਂ ਲੱਗਿਆ ਹੋਇਆ। ਪਰ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਬਿਲਕੁਲ ਹੀਰੋ ਬੇਕਰੀ ਚੌਕ ਦੇ ਕੋਲ ਉਸ ਚੌਕ ਦੇ ਉੱਤੇ ਬਖੂਬੀ ਨੋਟਿਸ ਜਿਹੜੀ ਹੈ ਉਹ ਪ੍ਰਸ਼ਾਸਨ ਵੱਲੋਂ ਨੋਟਿਸ ਜਿਹੜਾ ਉੱਥੇ ਲਗਾਇਆ ਗਿਆ, ਉੱਥੇ ਬੋਰਡ ਲਗਾਇਆ ਗਿਆ ਕਿ ਉਸ ਰੋਡ ਤੋਂ ਬਿਲਕੁਲ ਅਸਮੀਤ ਨਗਰ ਚੌਕ ਵੱਲ ਨੂੰ ਨਾ ਆਓ, ਕਿਉਂਕਿ ਇੱਥੇ ਰਸਤਾ ਜਿਹੜਾ ਬੰਦ ਹੈ, ਅੱਗੇ ਟਰੈਕ ਦੇ ਉੱਤੇ ਫਾਟਕ ਉੱਤੇ ਜਿਹੜਾ ਕੰਮ ਚੱਲ ਰਿਹਾ। ਤਾਂ ਦੂਜੇ ਪਾਸੇ ਮਾਡਲ ਗ੍ਰਾਮ ਦੀ ਗੱਲ ਕਰੀਏ ਤਾਂ ਉਧਰੋਂ ਜਿਹੜੇ ਲੋਕ ਆ ਰਹੇ ਉਹਨਾਂ ਨੂੰ ਹਰਾਸ ਹੋਣਾ ਪੈ ਰਿਹਾ, ਕਿਉਂਕਿ ਉਹਨਾਂ ਨੂੰ ਹਲੇ ਤੱਕ ਇਸ ਗੱਲ ਦਾ ਨਹੀਂ ਪਤਾ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਫਾਟਕ ਹੈ ਉਹ ਪੂਰੀ ਤਰ੍ਹਾਂ ਬੰਦ ਹੈ 7 ਦਿਨਾਂ ਵਾਸਤੇ। ਰਿਪੀਟ ਤੁਹਾਨੂੰ ਕਰ ਦਿੰਦੇ ਹਾਂ, Ludhiana ਦੇ ਬਿਲਕੁਲ ਮਾਡਲ ਟਾਊਨ ਏਰੀਆ ਦੀ ਗੱਲ ਕਰ ਰਹੇ ਹਾਂ। ਮਾਡਲ ਟਾਊਨ ਦੇ ਵਿੱਚ ਸਮੀਤ ਨਗਰ ਚੌਕ, ਜਿੱਥੇ ਫਾਟਕ ਜਿਹੜਾ ਸ਼ਾਸਤਰੀ ਨਗਰ ਫਾਟਕ ਹੈ, ਜਿਹੜਾ ਫਾਟਕ ਦੇ ਉੱਤੇ ਟਰੈਕ ਦਾ ਜਿਹੜਾ ਕੰਮ ਚੱਲ ਰਿਹਾ, ਜਿਸ ਦੌਰਾਨ ਇਹ ਚੌਕ ਜਿਹੜਾ ਹੈ ਟਰੈਕ ਹੈ ਬਿਲਕੁਲ ਪੂਰੀ ਤਰ੍ਹਾਂ ਜਿਹੜਾ 7 ਦਿਨਾਂ ਵਾਸਤੇ ਠੱਪ ਕਰ ਦਿੱਤਾ ਗਿਆ। ਤਾਂ ਅੱਗੇ ਆਉਣ ਵਾਲੇ ਲੋਕਾਂ ਨੂੰ ਮੈਸੇਜ ਹੈ ਕਿ ਇਸ ਜਗ੍ਹਾ ਦੇ ਉੱਤੇ ਆ ਕੇ ਤੁਸੀਂ ਆਪਣਾ ਟਾਈਮ ਨਾ ਖਰਾਬ ਕਰੋ, ਤੁਸੀਂ ਇਸ ਤੋਂ ਪਹਿਲਾਂ ਹੀ ਕਿਸੇ ਹੋਰ ਏਰੀਏ ਤੋਂ, ਕਿਸੇ ਹੋਰ ਗਲੀਆਂ ਤੋਂ ਜਿਹੜਾ ਆਪਣੇ ਘਰ ਨੂੰ ਜਾਂ ਆਪਣੇ ਕੰਮਾਂ ਕਾਰਾਂ ਨੂੰ ਜਿਹੜਾ ਜਾ ਸਕਦੇ ਹੋ। ਇਸ ਜਗ੍ਹਾ ਦੇ ਉੱਤੇ ਆਉਂਗੇ ਤੇ ਸਿਰਫ ਤੁਹਾਡਾ ਟਾਈਮ ਹੀ ਖਰਾਬ ਹੋਊਗਾ, ਹੋਰ ਕੁਝ ਨਹੀਂ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ, ਧੰਨਵਾਦ।